ਨਰੇਨ ਵਾਲਾ ਨਵਾ ਪੈਡ ਚੋਰ ਕੀ ਕਰਪਾ ਆਪਣੇ ਪਿਉਣ ਕਹਿੰਦਾ ਡਾਡਾ ਰੰਗ ਲੈਣਾ ਜਨ ਪੇਪਰ ਆ ਸਵੇਰੇ ਅੱਡ ਰੰਗਦਾ ਤੁਹਾਡਾ ਰੰਗ ਖਤਮ ਹੈ ਮੈਂ ਮੈਂ ਇਹ ਪਿਉਣ ਗਿਆ ਮੈਂ ਰੰਗਦੇ ਹੈਗੇ ਨਾ ਪੁਰਾਣੇ ਪੇ ਦੇ ਤੇ ਮੈਂ ਤਾਂ ਆਪੋ ਉਹੀ ਲੈ ਜਾਂਦੇ ਆ ਕਹਿੰਦਾ ਨਾ ਮੈਂ ਨਹੀਂ ਪੁਰਾਣੇ ਰੰਗ ਖੰਨੇ ਅੰਨੇ ਰੰਗ ਪੇ ਤੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ ਚ ਪਾ ਪਾ ਕੇ ਸਾਮ-ਸਾਮ ਕੇ ਕਾਪੀਆਂ ਰੱਖੀਆਂ ਸਾਮ-ਸਾਮ ਕੇ ਹੰਦੀਆਂ ਪੁਰਾਣੀਆਂ ਮੈਂ ਬਾਹਰ ਟੁੱਟ ਦੇਣੀ ਇਹਨੇ ਕਾਪੀਆਂ ਵੀ ਛਾੜੀ ਮੇਰੀ ਭਰੀ ਪਈ ਇਹਨੇ ਕਪਿੰਕਾਪੀਆਂ ਦੀ ਹੰਦੀਆਂ ਮੈਂ ਕਹਿੰਦਾ ਨਹੀਂ ਮੈਂ ਇਹ ਪੁਰਾਣੇ ਰੰਗ ਲੈਣ ਮੈਂ ਨਵੇਂ ਰੰਗ ਲੈਣੇ ਐ ਤੇ ਪਿਓ ਨੇ ਇੱਕ ਵਾਰ ਕਿਹਾ ਕਿ ਮੈਂ ਨਹੀਂ ਜਾਣਾ ਤੇ ਕਹਿੰਦਾ ਨਹੀਂ ਡਾਡਾ ਚੱਲ ਹਰ ਪਿੱਕੇ ਡਾਡਾ ਚੱਲਾ ਹਟਣਾ ਚੱਲੇ ਕੋਈ ਗੱਲ ਨਹੀਂ ਚੱਲ ਤੇ ਮੈਂ ਮੈਂ ਹੱਸਣਾ ਕਹਿ ਬੱਠੀ ਮੈਂ ਚੱਲ ਜਾ ਮੈਂ ਜਿੱਦ ਕਰੇ ਕਿਤੇ ਮੈਂ ਚੱਲ ਜਾ ਨਾ ਲੈਂਦੇ ਹਲੇ ਪਿਓ ਨੇ ਪਾਣੀ ਪੀਣਾ ਇਹਨਾਂ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ ਕਹਿੰਦਾ ਮੇਰੀ ਭੁੱਖ ਲੱਗੀ ਰੋਟੀ ਬਣਾਈ ਦੇ ਮੈਂ ਰੋਟੀ ਬਣਾਈ ਦੀ ਮੈਂ ਮੈਂ ਘਾੜੀ ਚੋਲ ਬਣ ਕੇ ਤੇ ਫੁਲਕੇ ਪਕਾਣੇ ਮੈਂ ਲੈ ਗਿਆ ਇੱਕ ਆਮਨਪ੍ਰੀਤ 11 ਸਾਲ ਦਾ ਤੇ ਇੱਕ ਹਰਪੀ ਦਾ ਸਾਲ ਦਾ ਐ ਸਕੇਚੀ ਲਾਣ ਗਏ ਬਰਾਸ ਸਕੇਚ ਵਾਸਤੇ ਗਏ ਪਿਓ ਨੂੰ ਕਹਿੰਦੇ ਸਕੇਚ ਲੈਣ ਆਇਆ ਸਕੇਚੀ ਲੈਣ ਗਏ ਅੱਗੋ ਟ੍ਰੈਲੀ ਆਗੀ ਟ੍ਰੈਲੀ ਨੂੰ ਫਾਂਡ ਮਾਰ ਕੇ ਮਾਰਤੇ ਇੱਕ ਨਾ ਹਰਪ੍ਰੀਤ ਇੱਕ ਨਾ ਮਨਪ੍ਰੀਤ ਸਿੰਘ ਇੱਕ ਦੀ 11 ਇੱਕ ਦੀ 12 10 ਉਹ ਤੇ ਬਰਾ ਕਾਲ ਦਾਣਿਓ ਬੋਲਿਆ ਵੇ ਉਹ ਤੇ ਕਾਲ ਦਾਣਿਓ ਬੋਲਿਆ ਆ ਯੋਥੇ ਟਿਕਟ ਵਗੇ ਲਾਈ ਉਹਨੇ ਤਾਂ ਮਨੀ ਹੋਸ਼ ਕੀਤੀ ਸਾਨ ਇਨਸਾਫ ਚਾਹੀਦਾ ਹਨ ਕੋਸ ਨਹੀਂ ਚਾਹੀਦਾ ਨੋ ਜੇ ਚਾਹੀਦੀ ਵਸਾ ਨੋਦੀ ਉਹਨੂੰ ਜੇ ਮਾ ਜੇ ਵਸਾ ਹੀ ਉਹ ਨਹੀਂ ਗੰਦੇ ਵੇ ਆ ਗਾਨੇ ਨੂੰ ਜੇਲ ਹੋ ਜਾ ਤੇ ਆਦੀ ਮਾਂ ਵਿੱਚ ਚੜਦੇ ਦਾ ਇਹ ਆਦੀ ਮਾਂ ਵਿੱਚ ਤੇਰਾ ਨਾਤਰੁੰਦਰਾ ਖਾਰਾ ਭਾਜੀ ਹਾਂਜੀ ਤੇ ਮੇਰਾ ਮੇਰਾ ਬੇਟਾ ਮੇਰੇ ਭਰਾ ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਤੋਂ ਸਕੱਟ ਲਾਣਗੇ ਹਾਂਜੀ ਸਕੱਟ ਲਾਣਗੇ ਤੇ ਇਹ ਆ ਵਿਚਾਰੇ ਸਕੱਟ ਘਾਣ ਜਾਣ ਦੇ ਤੇ ਪਿੱਛੋਂ ਟਰਾਲੀ ਵਾਲਾ ਪਿੱਛੋਂ ਖਿਆੜ ਮਾਰ ਕੇ ਛੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ ਜੇ 6:00 ਵਜੇ ਤਾਂ ਖਲਾਰ ਲਾ ਉਸੇ ਉਹਨਾਂ ਥੱਲੇ ਨੂੰ ਉਹ ਚੱਲ ਗਿਆ ਤੇ ਨੰਗਾ ਮੇਰਾ ਕੀ ਬਣਾ ਮੇਰੇ ਬੇਟੇ ਬਾਚੀ ਜਾਂਦੇ ਮੇਰੇ ਬੇੜੇ ਨੇ ਬਾਜਣਾ ਇਹਨੇ ਉਤਨੀ ਟਰਾਲੀ ਨੰਗਾ ਆ ਕੇ ਤੇ 도ੜ ਗਿਆ ਟਰਾਲੀ ਲੈ ਗਈ ਇੱਕ ਇੱਕ 9 ਸਾਲ ਦਾ ਇੱਕ 11 ਸਾਲ ਦਾ ਇਹ ਤੇ ਛੋਰਾ ਵਾਲ ਮਲਕੀ ਹੁਣੇ ਵੀ ਟਰਾਲੀ ਆ ਜੇ ਚੀ ਵੀ ਸਾਰਾ ਜਿੰਨਾ ਸੰਦ ਦਾ ਸਾਰਾ ਜਬਤ ਹੋਣਾ ਚਾਹੀਦਾ ਉਹਨਾਂ ਦਾ ਫੇਰ ਗੱਲ ਬਣੇ ਕੱਲ ਸਾਡੇ ਸਾਡੇ ਡਰਾਈਵਰ ਬਾਜੇ ਚੱਕ ਦਾ ਡਰਾਈਵਰ ਆ ਪਰ ਨਾਂ ਦਾ ਨਹੀਂ ਕੋਈ ਕੀ ਹੈ ਤੇ ਮੈਂ ਕਹਿੰਦਾ ਸਭ ਕੋ ਜਬਤ ਹੋਣਾ ਚਾਹੀਦਾ ਉਹਨਾਂ ਦਾ ਜੋ ਵੀ ਗੰਦਮੁੰਦ ਪਾਇਆ ਉਹਨਾਂ ਨੇ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਬਸ ਤੇ ਚਾਹੀਦਾ ਜੋ ਵੀ ਬਿਲਕੁਲ ਕੰਡੀਸ਼ਨ ਆ ਜੀ ਉਹ ਵੀ ਹੱਤ ਹੋਸ ਨਹੀਂ ਕਰਦਾ ਉਹ ਤਾਂ ਕੱਲ ਦੀ ਕੱਲ ਦੀ ਹੋਸ ਨਹੀਂ ਕਰਦਾ ਕਾਰਵਾਈ ਪੂਰੀ ਸਕਤ ਸਕਤ ਹੋਣੀ ਚਾਹੀਦੀ ਆ ਸਮਾਂ ਤੱਕ ਮੰਨਦੇ ਆ ਤੁਹਾਡੇ ਨਾਲ ਜਿੰਨੀ ਦੇਰ ਤੱਕ ਰੈਸਟ ਨਹੀਂ ਕਰਦੇ ਰੈਸਟ ਨਹੀਂ ਕਰਦੇ ਭਾਈ ਮੇਰੇ ਨਾਲ ਰੀਪੂ ਆ 934 ਤੇ ਮੇਨੇ ਕੱਲ ਪਤੀ ਜਾਨੀ ਡੈਥ ਜੀ ਹੋ ਗਿਆ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ ਕਿਉਂਕਿ ਉਧਰ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਉਹ ਬਹੁਤ ਤੇਜ਼ ਰਫਤਾਰ ਜੀ ਹੈ ਤੇ ਉਹ ਨਾ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਸਾਡੇ ਮਤਲਬ ਕਿ ਭਰਾ ਮੇਰੇ ਵੱਲੋਂ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹਨਾਂ ਟ੍ਰੈਲੀ ਥੰਦੇ ਆ ਗਏ ਮਗਲੇ ਟਾਈਮ ਦੇ ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲੈਣ ਜਾਂਦੇ ਸੀ ਉਹ ਕੱਲ ਕੱਲ ਸ਼ਾਮ ਮੇਰੇ ਸਾਥ 7:30 ਵਜੇ ਦੀ ਟਾਈਮ ਆ ਨਗਾਲਿਆ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੋੜਤਾ ਉਹਨੇ ਖਿਲਾੜਨ ਦੀ ਬਜਾਏ ਫਿਰ ਦੇਸ਼ ਦੇ ਚੁੱਕ ਤੋਂ ਟਾਈਮ ਇੱਚੋਂ ਨੰਨ ਨਹੀਂ ਆਉਣਾ ਤੇ ਉੱਪ ਵੀ ਮੋਕੇ ਦਾਥੋਂ ਵੀ ਇੱਕ ਰਸਤੇ ਜੰਦੇ ਜਾਂਦੇ ਇੱਕ ਨੂੰ 10 ਸਾਲ ਤੇ ਕੋਈ 9 ਸਾਲ ਇੱਕ ਬਾਲਾ ਮਨਪ੍ਰੀਤ ਇੱਕ ਹਰਪ੍ਰੀਤ ਨਹੀਂ ਉਹ ਛੋਟਾ ਹੀ ਬੱਚਾ ਤੇ ਉਹ ਤਾਂ ਮੈਂ ਲੈਂਦਾ ਹੀ ਵਾਪਸ ਹਾਂਜੀ ਹਾਂਜੀ ਉਹ ਵੀ ਸੀਰੀਸ ਆ ਉਹ ਵੀ ਹੋਸ਼ ਨਹੀਂ ਆਂਦੇ ਕੱਲ ਦੀ ਕੰਪਲੇਂਟ ਤਾਂ ਤੇ ਦੇ ਆ ਪਰ ਉਹ ਟਾਈਮ ਬੜਾ ਲਾਉਂਦੇ ਆ ਉਹ ਮੰਗਿਆ ਇਨਸਾਫ ਤੇ ਉਸ ਨੂੰ ਸੱਜਾ ਮਿਲਣੀ ਚਾਹੀਦੀ ਆ ਕਾਰਵਾਈ ਪੂਰੀ ਹੋਣੀ ਚਾਹੀਦੀ ਆ ਹੁਣ ਤੋਂ ਆਈ ਤੇ ਹੈਗੀ ਆ ਦੇਖੀ ਕਰਨੀ ਆ ਮੁੰਲੇ ਨੂੰ ਹੈ ਵੀ ਦੇਖੋ ਕਢਵਾ ਲਈ ਉਹ ਉਹ ਸਾਈਡ ਤੇ ਨਾ ਕਾਲੀ ਡੈਗਟੇ ਸੱਡਗਟ ਭੱਜ ਗਿਆ ਸੀ ਫਿਰ ਮਾਲਕ ਆਇਆ ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਖੋਲ ਲਾ ਗਈ ਦੂਜੀ ਚਾਬੀ ਲੈ ਆ ਗਏ ਨਾ ਤੋਂ ਕਾਲੀ ਸੇ ਲੈ ਕੇ ਭੱਜ ਗਿਆ ਕੋਈ ਮੂਰਿਆ ਕੀ ਨਸ਼ੇੜੀ ਸੀ ਮੱਲੇ ਜਿ ਰੱਖੇ ਦੇ ਦੋ ਤਿੰਨ 4 500 ਰੁਪਏ ਉਹ ਫਿਰ ਆ ਕੇ ਤੇ ਉਹ ਭੱਜ ਗਿਆ ਇਹਦਾ ਨਾਮ ਆ ਬੋਬੀ ਇਹਦਾ ਨਾਮ ਬੋਬੀ ਆ ਹਾਂਜੀ ਦਿੱਤੀ ਆ ਪਰ ਹੁਣ ਉਹ ਆਪਣੇ ਢਿੱਲੇ ਹੀ ਬੜਾ ਕੰਮ ਚਲਾਉਂਦੇ ਆ ਸਾਨੂੰ ਨਹੀਂ ਤੇ ਜਿੰਨੇ ਹੀ ਹੁੰਦੇ ਫਿਰ ਧਰਨਾ ਲਾ ਲਗੇ ਆ ਜਾ ਕੇ ਜਾੜੀ ਨਹੀਂ ਕਾਰਵਾਈ ਹੋਣੀ ਇਹ ਤਾਂ ਨਾ ਸੁਣਵਾਈ ਹੋਈ ਸਾਡੀ ਲਾਸਾਂ ਵਿਚਾਰਿਆ ਮੁੰਡੇ ਆਡੇ ਡੀਕਨ ਦੇ ਉੱਥੇ ਤੇ ਹਾਲੇ ਤੱਕ ਲਾਸਾਂ ਨਹੀਂ ਮਿਲਦੀਆਂ ਨਾ ਕਿਉਂਕਿ ਪੁਲਿਸ ਟਾਈਮ ਬੜਾ ਲਾਉਂਦੀ ਆ ਬਸ ਜੁਰਮ ਨੂੰ ਪੁੱਛਿਆ ਬਸ ਉਹ ਲਗਾ ਹੋ ਲਗਾ ਸ੍ਰੀ ਦੇਡੇ ਕੋਈ ਸੁਣਵਾਈ ਨਹੀਂ ਸਾਡੀ ਹੋਣੀ ਉੱਥੇ ਸਟਾਰਨ ਕਾਰ ਨੰਬਰ ਐਪੀਰ ਦਰਦਨਿਸਟਰ ਕਰ ਲਈ ਗਈ ਆ ਉਹ ਜਲਦੀ ਕਿੰਨੇ ਕਿੰਨੇ ਲੋਕਾਂ ਦੇ ਮਾਮਲੇ ਦੱਗਿਆ ਜਿਹੜਾ ਵੀ ਟਰੈਕਟਰ ਟਰਾਲੀ ਸੀ ਆਨਰ ਤੋਂ ਕਰ ਲਿਆ ਨਹੀਂ ਜੀ ਅੱਜ ਤੱਕ ਕੋਈ ਗੱਲ ਨਹੀਂ ਟਰੈਕਟਰ ਟਰਾਲੀ ਸਾਡੇ ਕੋਲ ਆ ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਆਪੀ ਹਮ ਜਿਸ ਤਰ ਨਹੀਂ ਹੋਈ ਉਹਨਾਂ ਨੂੰ ਕਾਪੀ ਬੁਖਾ ਦਿੱਤੀ ਗਈ ਆ ਔਰ ਅੱਜ ਕਾਰਵਾਈ ਕਿ ਚੱਲਦੀ ਪਈ ਹੈ ਪ੍ਰੋਸੀਡਿੰਗ ਚ ਇੱਕ ਤੇ ਹੋਇਆ ਵਾ ਜਿਹੜਾ ਆਨਰ ਅਗਰ ਤੁਹਾਨੂੰ ਦਾ 17 ਨੰਬਰ ਬਿਲਕੁਲ ਸਹੀ ਰੋਡ ਚ ਚੱਲ ਕੇ ਆ